ਆ ਨਵਾਂ ਹੀ ਸੰਦ ਦੇਖ ਲਿਆ ਜੀ ਇੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਕੱਦੂ ਕਰਨ ਵਾਲੀ ਮਸ਼ੀਨ ਬਣਾਈ ਜੀ ਨਵੀਂ। ਭਾਈ, ਕਿੰਨੇ ਫੁੱਟੀ ਆ ਜੀ? ਆ ਕਿੰਨੇ ਫੁੱਟੀ ਆ?
ਇਹ ਨੌਂ ਫੁੱਟ ਹੈ ਜੀ।
ਪ੍ਰਾਈਸ ਕੀ ਹੈ ਜੀ ਇਹਨਾਂ ਦਾ? ਨੌਂ ਫੁੱਟ ਦੀ ਤਰਤਾਲੀ ਹਜ਼ਾਰ ਦੀ ਜੀ। ਇੱਕ ਅੱਠ ਫੁੱਟ ਦੀ ਹੈ ਜੀ। ਕੱਦੂ ਪ੍ਰੋਪਰ ਹੁੰਦਾ ਪੂਰਾ ਜੀ। ਫਾਲੇ ਲੱਗੇ ਆ ਪਿੱਛੇ, ਰੋਟਾਵੇਟਰ ਵਾਂਗੂ ਲੱਗਿਆ ਸਿਸਟਮ ਫਟਾ। ਦੇਖ ਲਓ ਜੀ ਮੇਲਾ ਪੰਜਾਬੀ ਯੂਨੀਵਰਸਿਟੀ ਦਾ, ਹਰ ਤਰ੍ਹਾਂ ਦੀ ਸਟਾਲ ਲੱਗੀ ਆ, ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ।
कमर दर्द, घुटनों का दर्द, वायु, गैस, एसिडिटी, पेट का वजन, सेक्स की ताकत बढ़ाने के लिए, फाइटिंग बढ़ाने।
पापा के लिए, रेनू शेनू के लिए दिल वाले बनाने, दिल वाले बनाएंगे। आपने क्या करना है, जैसे प्याज सलाद रहता है तो आपने बनाई है प्याज सलाद, आपने बनाई है प्याज सलाद। पहले छुरी चाकू से कट करते थे, हाथ कटन का खतरा था, अब हाथ कटन का कोई खतरा नहीं है। आपने बनाना है टमाटो का सलाद। जैसे घर में पिज्जा है, ब्रेड है, टोस्ट है, केक के लिए पतले पीस तो पतले कट करेंगे। कैसेट को बाहर कर देते ना तो आपने मोटे पीस कट करना है तो आपने मोटे पीस कट करना है। जो मर्जी है काटो, छुरी चाकू से काटते हैं, गोला गला पका तो क्या होता है ना, जूस निकल जाता है, खाने के अंदर टेस्ट बदलता है ना, जूस निकलता है ना टेस्ट। आपने बनाना होता है ना अदरक का पेस्ट, आपने चाय में डालते हैं, सब्जी में डालते हैं, काट के डालते हैं, कूट के डालते हैं, हाथों के नीचे आता है, कड़वापन महसूस होता है। कच्चे आम की चटनी, चुकंदर चटनी, नारियल चटनी, कैरेट चटनी, बीट चटनी, लहसुन चटनी, करेले का जूस, बुबले का जूस, मूली का जूस, गाजर का जूस, कोई भी जूस। आपने नमक मिर्ची मिला के चटनी बनके तैयार है। साफ कपड़ा या चाय छलनी फिल्टर में रखेंगे, जूस रेडी तैयार, जो मर्जी है कट करो। और एक ये छोटा रोटावेटर आता है, ये क्या करता है, जैसे आपने भिंडी है, सैंपल है, गमार फली है, बरबट्टियाँ कट करने वास्ते आपने पीलिंग करना है, ककड़ी को या खीरे को, मूली को या गाजर को, कोई चीज़ छीलना है तो छीलेंगे, आम, पपैया, टमाटो वगैरह छीलना है तो वो छीलेंगे। तो ये कंप्लीट सेट हो गया, ये तीनों आइटमों का सेट दे रहे हैं। ये अलग अलग लेते हैं साढ़े सात सौ का, एक साथ लेते हैं ना तो आपको ये छः सौ पचास रुपये कंप्लीट सेट दे रहे हैं। सेट के अंदर किसी भी चीज़ की जरूरत नहीं।
ਡਰੋਨ ਆ ਜੀ।
ਸਰ, ਕੀ ਪ੍ਰਾਈਸਿੰਗ ਹੁੰਦੀ ਹੈ ਜੀ?
ਸਾਢੇ ਛੇ ਹੁੰਦੀ ਭਾਜੀ।
ਠੀਕ ਹੈ ਜੀ। ਕਿਹੜੀ ਕਿਹੜੀ ਚੀਜ਼ ਆ ਚ ਵਰਤੋਂ ਆ ਸਕਦੀ ਹੈ ਜੀ?
ਇਹ ਭਾਜੀ ਪੈਸਟੀਸਾਈਡ ਵਿੱਚ ਵਰਤਿਆ ਜਾਂਦਾ ਜੀ ਇਹ।
ਅੱਛਾ ਜੀ, ਹੋਰ?
ਬਸ ਇਹਦਾ ਮੇਨ ਕੰਮ ਭਾਜੀ ਸਪਰੇਅ ਦਾ ਹੀ ਹੈ ਜੀ ਇਹਦਾ।
ਠੀਕ ਹੈ ਜੀ।
ਪੈਸਟੀਸਾਈਡ ਦੀ ਸਪਰੇਅ ਕਰੂਗਾ।
ਠੀਕ ਹੈ ਜੀ। ਯੂਰੀਆ ਵਗੈਰਾ ਨਹੀਂ ਪਾਉਂਦਾ ਜੀ?
ਇਹ ਯੂਰੀਆ ਨਹੀਂ ਹੈਗਾ। ਯੂਰੀਆ ਵਾਸਤੇ ਅਲੱਗ ਅਟੈਚਮੈਂਟ ਲਗਵਾਉਣੀ, ਉਹ ਅਲੱਗ।
ਠੀਕ ਹੈ, ਉਹਦੀ ਕਿੰਨੀ ਕੋਸਟ ਆਉਂਦੀ ਹੈ ਜੀ?
ਅਟੈਚਮੈਂਟ ਦੀ?
ਹਾਂਜੀ।
ਅਟੈਚਮੈਂਟ ਦੀ ਤਾਂ ਮੈਡਮ ਹੁਣ ਕਿੰਨੀ ਅਟੈਚਮੈਂਟ?
सर, उसके लिए हमें चेक करना पड़ेगा हमारी आर एन डी से कि कितना होगा।
ਇਹਦੇ ਵਿੱਚ ਅਟੈਚਮੈਂਟ, ਬਾਕੀ ਹਲੇ ਦੂਸਰਾ ਉਹਦਾ ਪ੍ਰਾਈਸ ਨਹੀਂ ਫਿਕਸ ਫਿਕਸ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
क्योंकि आजकल सारी जो पेस्टिसाइड्स आपकी आएंगी, वो सब नैनो में आएंगी इन फ्यूचर, तो उसी के बेस पे हमने फ्यूचर को देखते हुए यही बनाया है।
ਠੀਕ ਹੈ ਜੀ।
ਬੈਸਟ ਹੈ।
ਠੀਕ ਹੈ ਜੀ, thank you ਜੀ।
Thank you.
ਆ ਵੀ ਸਟਾਲ ਲੱਗੀ ਆ ਜੀ ਇੰਪਲੀਮੈਂਟਾਂ ਦੀ। ਹੈਰੋ ਖੜੀਆਂ ਆ, ਕੱਟ ਵਾਲੀ ਬਾਰਾਂ ਬਾਰਾਂ ਦੀ ਆ, ਦਸ ਦਸ ਆ, ਪੀਟੀਓ ਸ਼ਾਫਟਾਂ, ਫਾਲੇ, ਕਲਟੀਵੇਟਰ ਦੇ ਪ੍ਰੀਮੀਅਮ ਕੁਆਲਿਟੀ ਦੇ ਆ, ਗਰੀਸ ਵਾਲੀ ਬਕਟ, ਕਿੱਟਾਂ ਆ। ਗੱਡੀ ਵੀ ਲੱਗੀ ਆ ਜੀ ਸਟਾਲ 'ਚ, ਇਸ਼ੂ ਡੀ ਮੈਕਸ ਟੋਇਟਾ ਦੀ। ਸ਼ਾਇਦ ਸਟਾਲਾਂ ਲੱਗੀਆਂ ਹੋਈਆਂ। ਬਾਲਾ ਜੀ ਦਾ ਸ਼ਹਿਦ ਦੇਖੋ। ਕਲਚਰ ਵਰਕਸ ਦੀ ਸਟਾਲ ਆ ਜੀ। ਇਹਨਾਂ ਦਾ ਮੱਕੀ ਵੱਢਣ ਵਾਲਾ ਸਿਸਟਮ ਆ। ਇਹਨਾਂ ਦਾ ਸਾਈਲੇਜ ਬੇਲਰ ਆ।
ਚਾਰ ਪਾਉਣ ਲਈ, ਚਾਰ ਪਾਉਣ ਵਾਲਾ ਸਾਇਲੈਂਟ ਬੇਲਰ ਨਹੀਂ, ਚਾਰ ਪਾਉਣ ਵਾਲਾ।
ਪਰਮ ਵਾਲਿਆਂ ਦਾ ਜੀ ਸੁਪਰ ਸੀਡਰ, ਜੀ ਐਲ ਐਫ ਦੇ ਬਲੇਡ, ਰੋਟਾਵੇਟਰ।
Sugar cane weeder price ਇਹਦਾ ਆਇਆ ਜੀ। ਆ ਫਰਟੀਲਾਈਜ਼ਰ ਵਾਲਿਆਂ ਦੀ ਸਟਾਲ ਜੀ, ਇਹਨਾਂ ਦਾ ਡਰੋਨ। ਸਰ, ਕੀ ਪ੍ਰਾਈਸਿੰਗ ਹੁੰਦੀ ਹੈ ਜੀ?
ਸਿਰਫ ਸਰਵਿਸ ਡਰੋਨ ਹੁੰਦੇ ਨੇ।
ਠੀਕ ਹੈ ਜੀ।
ਸਰਵਿਸ ਡਰੋਨ ਜਿਵੇਂ ਕਿ ਹੁਣ ਕਿਸਾਨ ਸਾਨੂੰ ਬੁਲਾਏਗਾ, ਦਵਾਈ ਕਿਸਾਨ ਦੀ ਆਪਣੀ ਹੋਏਗੀ, ਅਸੀਂ ਜਾਵਾਂਗੇ ਤੇ ਉਹਨਾਂ ਤੋਂ ਅਹ, ਦਵਾਈ ਲੈ ਕੇ ਦਸ ਲੀਟਰ ਪਰ ਟੈਂਕ ਦੇ ਵਿੱਚ ਉਹਨਾਂ ਦੀ ਇੱਕ ਏਕੜ ਦੀ ਦਵਾਈ ਪਏਗੀ, ਖੇਤਾਂ ਵਿੱਚ ਸਪਰੇਅ ਹੋ ਜਾਏ।
ਠੀਕ ਹੈ ਜੀ।
ਤੇ ਅਸੀਂ ਇੱਕ ਏਕੜ ਦਾ ਤਿੰਨ ਸੌ ਰੁਪਏ ਚਾਰਜ ਕਰਾਂਗੇ। ਠੀਕ ਹੈ ਸਰ। ਤੇ
ਯੂਰੀਆ ਵਗੈਰਾ ਵੀ ਪੈ ਜਾਂਦਾ ਜੀ ਇਹ ਨਾਲ?
ਨਹੀਂ ਸਰ, ਯੂਰੀਆ ਨਹੀਂ ਹੈ ਇਹ, ਸਰ ਪੈਸਟੀਸਾਈਡ ਨਦੀਨਾਸ਼ਕ ਨੂੰ ਛੱਡ ਕੇ ਕੋਈ ਵੀ ਲਿਕੁਇਡ ਦਵਾਈ ਕਰ ਸਕਦਾ।
ਠੀਕ ਹੈ ਜੀ। ਇੱਕ ਇੱਕ ਏਕੜ ਨੂੰ ਕਿੰਨਾ ਟਾਈਮ ਲੈਂਦਾ ਜੀ ਇਹ?
ਇੱਕ ਏਕੜ ਨੂੰ ਸਰ ਦਸ ਮਿੰਟ ਲੱਗਦੇ,
ਠੀਕ ਹੈ ਜੀ।
ਸਿਰਫ ਦਸ ਮਿੰਟ ਦੇ ਵਿੱਚ ਇੱਕ ਏਕੜ ਕਰ ਜਾਏਗਾ। ਤੇ ਇੱਕ ਇਹਦਾ ਫਾਇਦਾ ਇਹ ਹੈ, ਜੀਪੀਐਸ ਸਿਸਟਮ ਹੋਣ ਕਰਕੇ ਅਹ ਜਦੋਂ ਆਪਾਂ ਇਹਦੇ ਨਾਲ ਸਪਰੇਅ ਕਰਦੇ ਹਾਂ, ਇੱਕ ਜਗ੍ਹਾ ਜਿੱਥੇ ਦਵਾਈ ਗਿਰ ਗਈ ਤਾਂ ਉੱਥੇ ਦੁਬਾਰਾ ਨਹੀਂ ਆਏਗਾ, ਆਪਣਾ ਦੂਸਰਾ ਪਾਥ ਲੈ ਕੇ ਵਾਪਸ ਆਏਗਾ।
ਪ੍ਰਾਈਸਿੰਗ ਵਗੈਰਾ ਕੀ ਹੁੰਦੀ ਹੈ ਜੀ ਇਹਦੀ?
ਪ੍ਰਾਈਸਿੰਗ ਤਾਂ ਸਰ ਬਹੁਤ ਹੋ ਜਾਂਦੀ ਹੈ ਕਿਉਂਕਿ ਅਫੋਰਡੇਬਲ ਨਹੀਂ ਹੈ ਇਹ।
ਠੀਕ
ਇੱਕ ਸਰ ਰੈਗੂਲੇਸ਼ਨ ਕਰਕੇ ਇਹ ਸਿਰਫ ਡਰੋਨ ਪਾਇਲਟਸ ਨੂੰ ਹੀ ਦਿੱਤਾ ਗਿਆ ਵਾ ਤੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਅਵੇਲੇਬਲ ਹੈ।
ਠੀਕ ਹੈ ਜੀ। ਆਹ ਡਰੋਨ ਆ ਜੀ, ਛੇ ਪੱਖੇ ਆ ਜੀ ਇਹਦੇ।
ਗੰਨੇ ਦੀ ਫਸਲ ਹੋ ਗਈ, ਮੱਕੀ ਦੀਆਂ ਫਸਲਾਂ, ਮੁੱਕੀਆਂ ਫਸਲਾਂ ਹੋ ਗਈਆਂ, ਬਹੁਤ। ਕੀਮਤ ਨਹੀਂ ਹੈ ਸਰ, ਇਹ ਸਰਵਿਸ ਡਰੋਨ ਨਹੀਂ ਸਾਰੇ। ਰੈਂਟ ਤੇ ਕਰਾ ਸਕਦੇ? ਜਦੋਂ ਤੁਸੀਂ ਰੈਂਟ ਤੇ ਕਰਵਾ ਸਕਦੇ ਹੋ, ਜਿਵੇਂ ਕਿ ਤੁਸੀਂ ਸਪਰੇਅ ਕਰਵਾਉਣੀ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰੋਗੇ ਤੇ ਅਸੀਂ ਤੁਹਾਡੇ ਖੇਤ ਦੇ ਵਿੱਚ ਆਵਾਂਗੇ, ਦਵਾਈ ਤੁਹਾਡੀ ਆਪਣੀ ਹੋਊਗੀ। ਅਸੀਂ ਇੱਕ ਏਕੜ ਦਾ ਤਿੰਨ ਸੌ ਰੁਪਏ ਚਾਰਜ ਕਰਾਂਗੇ।
ਇਹ ਸੀਗਾ ਜੀ ਡਰੋਨ। ਗਿਆਨੀ ਵਾਲਿਆਂ ਦੇ ਜੀ ਹੈਰੋ ਖੜੇ ਆ, ਹਾਈਡ੍ਰੋਲਿਕ ਹੈਰੋ, ਵੱਟਾਂ ਚਾੜਨ ਵਾਲੇ ਜਿੰਦੇ।
ਹੈਲੋ, ਵਧੀਆ ਵਧੀਆ ਜੀ।
ਆਹ ਇਹਨਾਂ ਦਾ ਸਿਸਟਮ ਖੜਾ। ਹੈਰੋ ਦੀ ਦਸ ਦਸ ਦੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਤਵੀ ਆ ਜੀ, ਡਿਸਕਾਊਂਟ ਆ ਦਸ ਹਜ਼ਾਰ ਰੁਪਈਆ, ਇੱਕ ਲੱਖ ਦਸ ਹਜ਼ਾਰ ਚ ਮਿਲਣਗੀਆਂ। ਨੌ ਨੌ ਦਾ ਕੱਟ ਹੈਗਾ ਪਚਾਨਵੇਂ ਹਜ਼ਾਰ ਦਾ, ਨੱਬੇ ਹਜ਼ਾਰ ਚ ਮਿਲੂ, ਪੰਜ ਹਜ਼ਾਰ ਦਾ ਡਿਸਕਾਊਂਟ ਆ। ਆ ਹਾਈਡ੍ਰੋਲਿਕ ਹੈਰੋ ਬਾਰਾਂ ਬਾਰਾਂ ਦਾ ਕੱਟ,
ਇੱਕ ਆਧਾਰ ਕਾਰਡ ਚਾਹੀਦਾ ਕੈਮਰੇ ਰਜਿਸਟਰ।
ਇਹ ਮਿਲੂਗਾ ਜੀ ਦੋ ਲੱਖ ਪੰਦਰਾਂ ਹਜ਼ਾਰ ਦੀਆਂ, ਦਸ ਹਜ਼ਾਰ ਦਾ ਡਿਸਕਾਊਂਟ ਆ, ਦੋ ਲੱਖ ਪੰਜ ਹਜ਼ਾਰ ਚ ਮਿਲ ਜੂਗੀ।
ਉਹਦੀ ਜ਼ਰੂਰਤ ਨਹੀਂ ਪੈਂਦੀ, ਉਹਦੀ ਮੰਗੀ ਆ ਕਿਸੇ ਦੀ।
ਆ ਸਾਡੇ ਮੰਗਲ ਸਿੰਘ ਜੀ,
ਹਾਂਜੀ।
ਮੇਲਾ ਘੁੰਮਦੇ ਜੀ ਅੱਜ?
ਹਾਂਜੀ ਹਾਂਜੀ ਭਾਈ।
ਚਲੋ ਵਧੀਆ, ਘੁੰਮਣਾ ਚਾਹੀਦਾ ਆ।
ਸਹੀ ਗੱਲ ਜੀ।
ਹੈਰੋ ਚੌਦਾਂ ਚੌਦਾਂ ਦਾ ਜੀ, ਇਹਨਾਂ ਦੀ ਬਹੁਤ ਵਧੀਆ ਹੈਰੋ ਹੁੰਦੀ ਆ। ਰੋਟਾਵੇਟਰ ਵੀ ਬਣਾਉਂਦੇ ਆ ਜੀ। ਇੱਕ ਲੱਖ ਸੱਠ ਹਜ਼ਾਰ ਦਾ ਇਹਨਾਂ ਦਾ, ਦਸ ਫੁੱਟਾ, ਪੰਜ ਹਜ਼ਾਰ ਡਿਸਕਾਊਂਟ। ਹਾਈਡ੍ਰੋਲਿਕ ਤਵੀਆਂ ਬਾਰਾਂ ਬਾਰਾਂ ਦਾ ਸੈੱਟ ਆ ਜੀ। ਪਰਲਾ ਛੋਟਾ ਦਸ ਦਸ ਦਾ, ਰੇਟ ਦੋ ਪਝੱਤਰ। ਹਾਈਡ੍ਰੋਲਿਕ ਤਵੀਆਂ, ਟਾਇਰ ਆਹ ਵਾਲੇ ਲੱਗਿਆ ਜੀ, ਹਿੱਸਾ ਵੀ ਵਧੀਆ ਲੱਗਿਆ ਆ। ਆਪਣੀਆਂ ਸਿੰਪਲ ਤਵੀਆਂ ਹੁੰਦੀਆਂ ਜਿਹੜੀਆਂ ਨਾਰਮਲ ਪਹਿਲਾਂ ਚੱਲਦੀਆਂ ਸੀਗੀਆਂ। ਇਹ ਬਾਰਾਂ ਬਾਰਾਂ ਦਾ ਕੱਟ ਆ ਜੀ। ਦੋ ਲੱਖ ਤੀਹ ਹਜ਼ਾਰ ਰੁਪਏ ਦੀਆਂ ਇਹ ਆ ਜੀ। ਕਲਟੀਵੇਟਰ ਹਾਈਡ੍ਰੋਲਿਕ ਇੱਕ ਲੱਖ ਪੈਂਤੀ ਹਜ਼ਾਰ ਦੇ, ਸਤਾਰਾਂ ਕਲਟੀਵੇਟਰ, ਸਤਾਰਾਂ ਟਨ ਵਾਲੇ।
नहीं, उसमें है भी तो।
ਕੱਦੂ ਕਰਨ ਵਾਲੀ ਹੈਰੋ ਸੱਤਰ ਹਜ਼ਾਰ ਰੁਪਏ ਦੀ ਸਿਰਫ, ਦੋ ਹਜ਼ਾਰ ਰੁਪਏ ਡਿਸਕਾਊਂਟ। ਨੌ ਨੌ ਦੀ, ਇੱਕ ਪਝੱਤਰ ਦੀ ਜੱਗੀ ਦੀ। ਹਫ਼ਤਾਵਾਰੀ ਬਲੇਡ ਜੀ। ਫਾਲੇ ਹਲਾਂ ਦੇ।
ਭਾਜੀ, ਕੀ ਪ੍ਰਾਈਸ ਹੁੰਦਾ ਇਹਨਾਂ ਦਾ?
ਪੱਚੀ ਸੌ ਜੀ।
ਠੀਕ ਆ ਜੀ। ਕੀ ਕੁਆਲਿਟੀ ਕੀ ਹੁੰਦੀ ਹੈ ਜੀ ਇਹਨਾਂ ਦੀ? ਸਟੀਲ ਵਗੈਰਾ ਕਿਹੜਾ ਹੁੰਦਾ ਹੈ?
ਕੀ ਭਾਜੀ ਪ੍ਰਾਈਸ ਇਹਦਾ? ਪੱਚੀ ਸੌ ਜੀ। ਪੱਚੀ ਸੌ। ਉਹ ਸੱਦੀ ਇਹਨੂੰ।
ਇਹਨਾਂ ਨੂੰ ਨਹੀਂ ਪਤਾ ਗਾ ਜੀ ਸਟੀਲ ਵਗੈਰਾ ਦਾ। ਚਲੋ,
ਭਾਵੇਂ ਭੇਜੋ।
ਪੱਚੀ ਸੌ ਦਾ ਦਿੱਤਾ ਜੀ। ਪ੍ਰੀਤ ਟਰੈਕਟਰ, ਪ੍ਰੀਤ ਦਾ ਸਮਾਨ। ਆ ਪ੍ਰੀਤ ਦਾ ਨਵਾਂ ਟਰੈਕਟਰ ਲਾਂਚ ਹੋਇਆ ਜੀ, ਸਪੈਸ਼ਲ ਐਡੀਸ਼ਨ ਹੈ ਸ਼ਾਇਦ ਜੀ ਇਹਦਾ ਨਾਮ। ਟੂ ਵੀਲ 'ਚ ਵੀ ਅਵੇਲੇਬਲ ਆ, ਫੋਰ ਵੀਲ 'ਚ ਵੀ ਆ।
ਪ੍ਰੀਤ ਟਰੈਕਟਰ ਹੈ ਜੀ।
ਸੱਠ ਉਣੰਜਾ, ਪੰਜਾਹ ਐਚ ਪੀ ਦੀ ਕੈਟਾਗਰੀ 'ਚ ਆ ਮੇਰੇ ਖਿਆਲ ਨਾਲ ਇਹ। ਫੋਰ ਵੀਲ 'ਚ ਵੇਟ ਮਿਲਣਗੇ ਚਾਰ। ਮੂਹਰਲੇ ਟਾਇਰ ਹੈਗੇ ਜੀ ਇਹਦੇ ਆਪਣੇ ਨੌ ਪੁਆਇੰਟ ਪੰਜ ਚੌਵੀ ਦੇ, ਪਿਛਲੇ ਉਹੀ ਸੋਲਾਂ ਦੇ ਹੋਣਗੇ, ਸੋਲਾਂ ਨੂੰ ਅਠਾਈ ਦੇ। ਦੋਨੇ ਗੇਅਰ ਇੱਕ ਪਾਸੇ ਆ। ਕਲਸਟਰ ਸਿਸਟਮ ਇਹਦਾ ਆਹ ਵਾਲਾ ਪਲੇਟਫਾਰਮ ਵੀ ਵਧੀਆ ਜੀ।
ਮੈਂ ਅੰਦਰ ਰੱਖੇ ਉਹ ਲਾਉਣ ਲੱਗ ਕੋਈ ਕੋਈ ਹੋਰ ਆ ਗਿਆ ਖੁੱਲੀ ਜਾਂਦਾ ਉਹ। ਮੈਂ ਤਾਂ ਚਾਬੀ
ਸਰ, ਪ੍ਰਾਈਸ ਕੀ ਹੈ ਜੀ?
ਮਗਰੋਂ ਫੜ ਲੈ ਕੇ ਮੇਰੇ ਹੱਥ ਵਿੱਚ।
ਸਰ ਸਰ ਪ੍ਰਾਈਸ?
ਇਹਦਾ ਸਾਢੇ ਦਸ ਲੱਖ ਰੁਪਏ।
ਫੋਰ ਵੀਲ 'ਚ।
ਫੋਰ ਵੀਲ ਡਰਾਈਵ, ਫੋਰ ਸਿਲੰਡਰ।
ਠੀਕ ਹੈ ਜੀ। ਕਨੋਪੀ ਲਾ ਕੇ ਆਉਂਗਾ ਜੀ?
ਹਾਂਜੀ, ਨਹੀਂ ਬੇ ਇਸ ਤਰ੍ਹਾਂ ਹੀ ਜੋ ਖੜੇ ਸੀ।
ਠੀਕ ਹੈ ਜੀ।
ਉਹ ਕਨੋਪੀ ਵਾਲਾ ਉਹ ਖੜਿਆ ਜਿਹੜਾ, ਉਹ ਉਹ ਹੈ ਸਾਡੇ ਉਹਦਾ ਗਿਆਰਾਂ ਲੱਖ ਰੁਪਏ ਦਾ।
ਠੀਕ ਹੈ ਜੀ।
सर, इसका ये है, आपको जी बाईस मॉडल वो है ना, तो इसका पंप चेंज करवा लो आप। ये ग्यारह सीसी वाला पंप लगवा लो जहाँ तो मर्जी।
ਇੱਕ ਉਹ ਖੜਾ ਜੀ, ਸਾਢੇ ਦਸ ਲੱਖ ਰੁਪਈਆ ਰੇਟ ਆ ਜੀ।
बाईस मॉडल है ना।
ਆ ਕਨੋਪੀ ਵਾਲਾ ਖੜਾ ਜੀ। ਇਹਨਾਂ ਦਾ ਐਕਸਪੋਰਟ ਮਾਡਲ ਆ ਜੀ, ਅਵੈਂਜਰ ਪਝੱਤਰ ਐਚ ਪੀ। ਇਹ ਬਹੁਤ ਸੋਹਣਾ ਹੈ ਜੀ। ਟਰੈਕਟਰ ਖੜੇ ਜੀ ਇਹਨਾਂ ਦੇ ਦੋ ਮਾਡਲ ਜੀ। ਇੱਕ ਸਟਾਲ ਜਿਹੜੀ ਪਲੋਆਂ ਲਈ ਬਹੁਤ ਮਸ਼ਹੂਰ ਕੰਪਨੀ ਆ, ਮਲਚਰ, ਰੋਟਾਵੇਟਰ। ਇਹਨਾਂ ਦਾ ਸਬ ਸੋਇਲਰ ਵੀ ਬਹੁਤ ਕਾਮਯਾਬ ਆ ਜੀ। ਬਾਕੀ ਭਾਈ ਹੁਣ ਦਾ ਰੇਟ ਬਾਰੇ ਪੁੱਛਦੇ ਆ ਇਹਦੇ ਬਾਰੇ। ਭਾਈ, ਰੇਟ ਕੀ ਹੈ ਜੀ ਸਬ ਸੋਇਲਰ ਦਾ? ਸਿੰਗਲ ਦਾ, ਡਬਲ ਦਾ ਜੀ?
ਡਬਲ ਭਾਈ ਇੱਕ ਪੈਂਹਠ।
ਪਚਾਸੀ ਹਜ਼ਾਰ ਸਿੰਗਲ, ਡਬਲ ਇੱਕ ਪੈਂਹਠ। ਆ ਡਬਲ ਖੜਾ ਜੀ। ਇੱਕ ਆਹ ਨਵੀਂ ਕੰਪਨੀ ਦਾ ਕੀੜਾ ਜੀ, ਸਪਰੇਅ ਕਰਨ ਵਾਲਾ ਇਹਨੂੰ ਕਹਿੰਦੇ ਆ, ਪ੍ਰੋਟੈਕਟਰ ਵਗੈਰਾ ਨਾਮ ਹੁੰਦਾ ਇਹਦਾ ਸ਼ਾਇਦ। ਪ੍ਰਾਈਸ ਵਗੈਰਾ ਲਿਖਿਆ ਹੈ ਨਹੀਂਗਾ ਜੀ ਇਹਨਾਂ ਨੇ ਉੱਤੇ।
ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰ ਦਿੰਦਾ ਹੈ ਜੀ। ਸੌ ਰੀਪਰ ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰ ਦਿੰਦਾ। ਹੈਵੀ ਡਿਊਟੀ ਗੇਅਰ ਬਾਕਸ ਹੈ ਇਹਦੇ ਚ, ਤੂੜੀ ਦਾ ਸਾਈਜ਼ ਬੇਮਿਸਾਲ ਬਣਾਉਂਦਾ ਹੈ। ਸਟਾਰ ਰੀਪਰ ਦੀ ਫਿਰ ਤੋਂ ਇੱਕ ਵਾਰ ਮੈਂ ਜਾਣਕਾਰੀ ਦੇਣਾ ਚਾਹਾਂਗੀ, ਪੰਦਰਾਂ ਤੋਂ ਸਤਾਰਾਂ ਮਿੰਟ ਚ ਟਰਾਲੀ ਭਰਦਾ ਹੈ, ਹੈਵੀ ਡਿਊਟੀ ਗੇਅਰ ਹੈ ਜੋ ਤੂੜੀ ਦਾ ਸਾਈਜ਼ ਬੇਮਿਸਾਲ ਬਣਾਉਂਦਾ ਹੈ ਤੇ ਫਿਊਲ ਐਫੀਸ਼ੀਐਂਟ ਕੰਬਾਈਨ ਸੋਨਾਲੀਕਾ ਦਾ ਜੋ ਇੰਪਲੀਮੈਂਟ ਕੰਬਾਈਨ ਹੈ।
ਇਹ ਤਾਂ ਮਸ਼ਹੂਰੀ ਦੇਣੀ ਹੁੰਦੀ ਤੈਨੂੰ।
ਸਾਲਾ ਫੋਨ ਹੀ ਨਾ ਪਰਲੇ ਪਾਸੇ ਗਿਰ ਜਾਵੇ। ਚੱਲ ਟੱਪ ਕੇ ਚੱਕ ਲਾਂਗੇ, ਐਡੀ ਕਿਹੜੀ ਗੱਲ ਆ।
ਉਹ ਨਹੀਂ ਕਰਦਾ।
ਕਮਾਂਡੋ ਤੇਰੇ ਨਾਲ ਹੈ, ਤੂੰ ਟੈਨਸ਼ਨ ਕਾਹਤੋਂ ਲੈਣਾ, ਮੈਂ ਛੱਡ ਦੇ।
ਹਾਂ, ਕਮਾਂਡੋ।
ਹਾਂਜੀ ਵੀਰੇ।
ਕਿੰਨੇ ਐਨੀਮਲ, ਕਿੰਨੇ ਪਸ਼ੂ, ਕਿੰਨੇ ਆਪਣੇ?
ਕਾਰਗਿਲ ਦੇ ਬ੍ਰਾਂਡ ਹੈਗੇ। ਜੇ ਤੇ ਦਾ ਹੀ ਚੱਕ ਲਓ। ਨਵੇਂ ਨਵੇਂ ਬ੍ਰਾਂਡ ਲਾਂਚ ਕੀਤੇ ਆ ਫੀਡਾਂ ਦੇ।
ਹੂੰ ਸਹੀ ਗੱਲ ਆ। ਛੋਟਾ ਬੇਟਾ
ਸੋਲਾਂ ਕਿਲੋ ਦੀ ਐਵਰੇਜ ਦੇ ਹਿਸਾਬ ਨਾਲ।
ਇੱਕ ਦਿਨ ਦਾ ਤਿੰਨ ਸੌ ਵੀਹ ਰੁਪਏ ਦਾ। ਜੇ ਆਪਾਂ ਵੱਡੇ ਲੈਣਾ, ਅੰਡੇ ਵਾਲਾ ਡਾਇਰੈਕਟ ਯੂਜ਼ ਕਰਦੇ ਆ, ਉਹ ਸਾਢੇ ਤਿੰਨ ਸੌ ਦਾ। ਵੱਡੇ ਛੋਟੇ ਛੋਟੇ ਜੀ ਛੇ ਮਹੀਨੇ ਬੁਕਿੰਗ ਚੱਲਦੀ ਹੈ, ਛੇ ਮਹੀਨੇ ਵੈਟਿੰਗ।
ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਆਪਣਾ ਇੱਥੇ ਟਿਊਬਵੈੱਲ ਚੱਲ ਰਿਹਾ ਹੈ, ਤਾਂ ਮੈਂ ਕੋਈ ਇੱਥੇ ਕੋਈ ਭਾਸ਼ਣ ਨਹੀਂ ਦੇਣਾ ਹੈ। ਮੈਂ ਚਾਹਾਂਗਾ ਅਗਰ ਟਿਊਬਵੈੱਲ ਦੇ ਇੰਸਟਾਲ ਕਰਨ ਬਾਰੇ, ਕਿਉਂਕਿ ਪਾਣੀ ਡੂੰਘਾ ਜਾ ਰਿਹਾ ਹੈਗਾ ਬਾਰ-ਬਾਰ, ਹਰ ਦੋ ਤਿੰਨ ਸਾਲ ਬਾਅਦ ਸਾਨੂੰ ਡੂੰਘਾ ਲਗਾਉਣਾ ਪੈਂਦਾ ਹੈਗਾ।
ਮੱਛੀ ਮੋਟਰ।
ਤੇ ਅਗਰ ਕੋਈ ਕੋਈ ਸਪੈਸੀਫਿਕ ਤੁਹਾਡੇ ਕੋਲ ਕੋਈ ਸਵਾਲ ਹੈ ਕਿ ਮੰਨ ਲਓ ਪਾਣੀ ਡੂੰਘਾ ਚਲਾ ਗਿਆ।
ਹਾਂਜੀ, ਦੱਸੋ ਜੀ।
ਜਾਲੀ ਲੱਗੀ ਆ। ਆ ਲੋਹੇ ਦਾ ਇੱਕ ਬਹੁਤ ਵੱਡਾ ਟੱਬ ਹੋ ਗਿਆ, ਉਹਦੇ ਵਿੱਚ ਸਾਈਡ ਤੇ ਪਾਇਆ ਮੋਟਾ ਇੱਟ ਦਾ ਰੋੜਾ।
ਅੱਛਾ ਜੀ।
ਬਰੀਕ ਜਾਲੀ ਲੱਗੀ ਹੋਈ ਆ। ਜਾਲੀ ਦੇ ਵਿੱਚ ਅੱਗੇ ਆਪਾਂ ਬਰੀਕ ਬਜਰੀ ਪਾਤੀ। ਬਰੀਕ ਬਜਰੀ ਤੋਂ ਬਾਅਦ ਅੱਗੇ ਫਿਰ ਜਾਲੀ ਲੱਗੀ ਹੋਈ ਆ। ਉਸ ਤੋਂ ਬਾਅਦ ਵਿੱਚ ਰੇਤਾ ਪਾਤੀ, ਕੰਕਰੀਟ ਪਾ ਦਿੱਤੀ। ਉਸ ਤੋਂ ਅੱਗੇ ਬਹੁਤ ਬਰੀਕ, ਜਿਸ ਤਰ੍ਹਾਂ ਆਪਾਂ ਕੀ ਕਹਿ ਸਕਦੇ ਹਾਂ ਇਹਨੂੰ,
ਮੈਂ ਨਹੀਂ ਪਕੜਦਾ।
ਉਹ ਕਾਲਾ ਕਾਲਾ ਜਿਹਾ ਪਤਾ ਨਹੀਂ ਕੀ ਆ। ਉਸ ਤੋਂ ਬਾਅਦ ਐਨ ਸਾਫ਼ ਪਾਣੀ ਆ ਵਿੱਚ ਇਹਦੇ।
ਜਲ ਵਿਭਾਗ।
ਚੱਲ ਆ ਜਾ ਹੁਣ ਬਸ।
ਲਾਇਆ ਬਸ।